ਹਿਰਦੇ ਨੂੰ ਨਿਰਾਸ਼ ਕਰਨਾ ਬੜਾ ਔਖਾ ਹੈ। ਇੱਕ ਉਦਾਹਰਣ ਦਿੰਦੇ ਨੇ, ਜਬ ਲਗ ਸਵਾਸ ਤਬ ਲਗ ਆਸ। ਹਰ ਸਵਾਸ ਦੇ ਨਾਲ ਕੋਈ ਨਾ ਕੋਈ ਆਸ ਤੇ ਚੱਲਦੀ ਹੈ। ਮੁਸ਼ਕਿਲ ਹੈ। ਇਸ ਮੁਸ਼ਕਿਲ ਦਾ ਹੱਲ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਬੜੇ ਧਿਆਨ ਨਾਲ ਸਰਵਣ ਕਰਨਾ। ਆਸਾ ਮਾਏ ਨਿਰਾਸ ਵਲਾਏ, ਨਿਹਚੋ ਨਾਨਕ ਕਰਤੇ ਪਾਏ। ਨਿਸ਼ਚੈ ਕਰਕੇ ਜਾਣ, ਉਹਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਕਿਸ ਨੂੰ? ਆਸਾ ਮਾਏ ਨਿਰਾਸ ਵਲਾਏ, ਜੋ ਆਸਾ ਦੇ ਵਿੱਚ ਨਿਰਾਸ਼ ਹੋ ਕੇ ਰਹਿੰਦਾ ਹੈ, ਇਹ ਕਿਸ ਤਰ੍ਹਾਂ ਹੋਵੇਗਾ? ਚਲੋ ਆਸਾ ਤੇ ਚੱਲਦੀ ਹੈ ਸਵਾਸ ਦੇ ਨਾਲ, ਨਿਰਾਸ਼ ਹੋਣਾ ਬੜਾ ਔਖਾ ਹੈ। ਜੇ ਆਸਾ ਪੂਰੀ ਹੋ ਗਈ ਹੈ ਤਾਂ ਫਿਰ ਤੂੰ ਇਸ ਤਰ੍ਹਾਂ ਸਮਝ, ਇਹ ਇਸ ਵਾਸਤੇ ਪੂਰੀ ਹੋਈ ਹੈ, ਪ੍ਰਭੂ ਦੀ ਆਸਾ ਵੀ ਇਹੀ ਸੀ, ਉਹ ਵੀ ਇਹੀ ਚਾਹੁੰਦਾ ਸੀ, ਤਾਂ ਹੋਈ ਹੈ। ਇੱਕ ਜੇ ਆਸਾ ਨਹੀਂ ਪੂਰੀ ਹੋਈ, ਇੱਛਾ ਨਹੀਂ ਪੂਰੀ ਹੋਈ, ਤਾਂ ਪ੍ਰਭੂ ਕੁਝ ਹੋਰ ਚਾਹੁੰਦਾ ਹੈ, ਉਹਦੀ ਇੱਛਾ ਕੁਝ ਹੋਰ ਹੈ, ਤੂੰ ਉਹਦੀ ਰਜ਼ਾ ਦੇ ਚ ਰਾਜ਼ੀ ਹੋ। ਜਿਹੜਾ ਇਸ ਢੰਗ ਨਾਲ ਜੀਵਦਾ ਹੈ, ਨਿਹਚੋ ਨਾਨਕ ਕਰਤੇ ਪਾਏ, ਨਿਸ਼ਚੈ ਕਰਕੇ ਜਾਣੋ ਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ।